ਮੈਂ ਲੇਟੋ ਅੱਜ ਮੁਫਤ ਕਰਕੇ ਗਿਆ ਰੈਨੋਵੇਸ਼ਨ ਦਾ ਕੀ ਕੰਮ ਹੈ ਮੈਂ ਮੁਬਾਰਕਬਾਦ ਹੁਣਾ ਸ਼ਹਿਰ ਦੇ ਲੋਕਾਂ ਨੂੰ ਪਤਾ ਹੀ ਹੈ ਵੀ ਜੀ ਵਿਕਾਸ ਕਰਦੇ ਤੇ ਲੋ ਪਹਿਲਾਂ ਵੀ ਬਹੁਤ ਵਧੀਆ ਚੱਲਦੇ ਰਹੇ ਨੇ ਪਰ ਜਦੋਂ ਵੀ ਸਾਡੀ ਸਾਰੀ ਟੀਮ ਨਵੀਂ ਬਣੀ ਆ ਚਾਹੇ ਕੋਈ ਕਿਸੇ ਵੀ ਪਾਰਟੀ ਦਾ ਦੇਖੋ ਧੰਨਵਾਦ ਮੈਂ ਉਹਨਾਂ ਦਾ ਵੀ ਕਰਦਾ ਪੂਰਾ ਬਰੂਬਰ ਸਹਿਯੋਗ ਦੇਣ ਲਈ ਹੋਏ ਨੇ ਤੇ ਜਿਹੜੇ ਸ਼ਹਿਰ ਦੇ ਕੰਮ ਜਿਵੇਂ ਪਹਿਲਾਂ ਫੈਸਲੇ ਦਿੱਤੇ ਨੇ ਉਹਨਾਂ ਜਿਹਾ ਨਵਾਂ ਫੈਸਲਾ ਇਹ ਜੋੜਤਾ ਜਿਹੜਾ ਰੈਨੋਵੇਸ਼ਨ ਦਾ ਕੰਮ ਆ 65 ਲੱਖ ਰੁਪਏ ਦੇ ਕਰੀਬ ਹੋਣਾ ਜਿਹੜੀ ਟੋਟਲੀ ਲੋਕਾਂ ਇਸ ਕਮਿਊਨਿਟੀ ਸੈਂਟਰ ਨੂੰ ਜਿਹੜਾ ਉਹ ਨਵੀਂ ਦਿੱਤੀ ਜਾਊਗੀ ਤੇ ਇੱਕ ਜਿੱਥੇ ਹੋਰ ਵਧੀਆ ਫੈਸਲੇ ਤੇ ਇੱਕ ਸਲੰਘਾ ਜੋ ਫੈਸਲਾ ਕਿੰਨੇ ਟਾਈਮ ਦੇ ਵਿੱਚ ਇਹਦਾ ਟੈਂਡਰ ਤਾਂ ਹੋਇਆ ਹੀ ਹੋਇਆ ਜੀ ਇਹਦਾ ਟੈਂਡਰ ਵੀ ਕਰਾਉਣ ਦੀ ਲੋੜ ਹੈ 65 ਲੱਖ ਰੁਪਏ ਦੇ ਕਰੀਬ ਟੋਟਲ ਲੱਗਦਾ ਇਹਦੇ ਪ੍ਰੋਜੈਕਟ ਦੇ ਵਾਸਤੇ ਮੈਨੂੰ ਹੋਰ ਵੀ ਪਈ ਨਾ ਉਸ ਨਾਲ ਉਹ ਹੋਰ ਰੁਪਏ ਵੀ ਖਰਚਾ ਜਾਊਗਾ ਟੋਟਲੀ ਵੈਸੇ ਲੋਕ ਜਿੰਨਾ ਵੀ ਕੰਮ ਹੋਣਾ ਹੈ ਦੇਖੋ ਬਣੇ ਤਾਂ ਹੋਈ ਹੈ 65 ਲੱਖ ਚ ਵੈਸੇ ਤਾਂ ਨਵਾਂ ਬਣ ਕੇ ਤਿਆਰ ਨਹੀਂ ਹੋਣਾ ਪਰ ਜੋ ਜੋ ਲੋੜ ਹੈਗੀ ਹੈ ਜੋ ਜੋ ਚੀਜ਼ਾਂ ਦੀ ਲੋੜ ਪੈਣੀ ਹੈ ਉਹ ਸਾਰੀ ਇੱਕ ਲੁੱਕ ਲੁਕ ਮੈਨ ਚੇਂਜ ਕਰਨੀ ਹੈ ਮੁਰਿਆਂ ਦੀ ਸਗੋ ਚੇ ਵੀ ਤੈ ਉਹ ਇਸ ਤੋਂ ਇਲਾਵਾ ਹੋਰ ਵੀ ਕੋਈ ਪ੍ਰੋਜੈਕਟ ਆਪਣੇ ਨਵੇਂ ਨਹੀਂ ਅੱਜ ਦੇ ਜਿਹੜੀ ਮੀਟਿੰਗ ਹੈ ਉਹ ਤਾਂ ਪਿਛਲੀ ਜਿਹੜੀ ਮੀਟਿੰਗ ਉਹਦੀ ਸਮੀਖਿਆ ਕੀਤੀ ਆ ਜੇ ਕੁਸ਼ਕ ਚੀਜ਼ਾਂ ਨਹੀਂ ਨੇ ਇੱਕ ਲਗਭਗ ਅਮਰੀਕਾ ਦਾ 2000 ਤੋਂ ਪਹਿਲਾਂ ਦੇ ਟਾਈਮ ਨਗਰ ਕੌਂਸਲ ਨੇ ਜਿਹੜੀਆਂ ਦੁਕਾਨਾਂ ਵਿੱਚ ਸੀਗੀਆਂ ਸੇਲ ਕੀਤੀਆਂ ਸੀਗੀਆਂ ਉਹਦੇ ਵਿੱਚ ਕੁਸ਼ਕ ਦੁਕਾਨਾਂ ਤਾਂ ਜਿਹੜੇ ਖਰੀਦਦਾਰ ਸੀਗੇ ਉਹਨਾਂ ਨਾਂ ਲੱਗੀਆਂ ਸੀਗੀਆਂ ਤੇ ਕੁਸ਼ਕ ਵਿਚਾਰੇ ਉਸੇ ਤਰ੍ਹਾਂ ਅੱਜ ਦੇ ਫਿਰਦੇ ਨੇ ਇਹੀ ਫਸਲ ਲੱਤਾ ਵੀ ਉਹ ਉਹਨਾਂ ਨੂੰ ਸਹੀ ਕਰਕੇ ਜਿਨ ਜਿਨ ਨੇ ਉਸ ਟਾਈਮ ਦੁਕਾਨਾਂ ਖਰੀਦੀਆਂ ਸੀਗੀਆਂ ਤੇ ਪੈਸੇ ਪੇ ਕਰਤੇ ਸੀਗੇ ਨਗਰ ਕੌਂਸਲ ਨੂੰ ਉਧ ਗਣਾ ਉਹਨਾਂ ਨੌਲੋਈਆਂ ਤੇ ਉਹਨਾਂ ਲੋਕਾਂ ਨੂੰ ਖਜਲਖوار ਹੋਣ ਤੋਂ ਰੋਕਿਆ ਜਾਵੇ ਤੇ ਦੂਜੀ ਗੱਲ ਹੈਗੀ ਆ ਵੱਡੀ ਇਹ ਆ ਵੀ ਫੈਸਲਾ ਕੀਤਾ ਰਲ ਕੇ ਜਿਹੜੇ ਸ਼ਹਿਰ ਦੇ ਵਿੱਚ ਸਾਰੀਆਂ ਪ੍ਰਾਪਰਟੀਆਂ ਪਈਆਂ ਨੇ ਤੁਸੀਂ ਸਾਰੇ ਜਾਣਦੇ ਹੋ ਜਿੰਨੀਆਂ ਪ੍ਰਾਪਰਟੀਆਂ ਨਗਰ ਕੌਂਸਲ ਮਸ਼ਵਰੇ ਚ ਦਬੀਆਂ ਗਈਆਂ ਨੇ ਹੁਣ ਤੱਕ ਮੈਨੂੰ ਲੱਗਦਾ ਨੇੜੇ-ਤੇਰੇ ਕਿਸੇ ਸ਼ਹਿਰ 'ਚ ਕਬਜ਼ਾ ਹੋਇਆ ਹੋਊਗਾ ਅੱਜ ਸਪੈਸ਼ਲੀ ਇਹ ਕਿਹਾ ਵੀ ਆਪਾਂ ਦੇਖ ਕੇ ਆਪਾਂ ਜਿੱਥੇ-ਜਿੱਥੇ ਵੀ ਨਿਸ਼ਾਨਦੇਹੀ ਕਰਾਈਏ ਜਿੱਥੇ-ਜਿੱਥੇ ਵੀ ਸਾਡੀ ਜਗ੍ਹਾ ਪਈ ਆ ਕਮ ਸੇ ਕਮ ਅਸੀਂ ਪਹਿਲਾਂ ਉਹ ਜਗ੍ਹਾ ਦੇ ਉੱਪਰ ਨਿਸ਼ਾਨਦੇਹੀ ਕਰਾ ਕੇ ਅ ਆਪਣੇ ਆਪਣੇ ਅਧਿ ਲਈ ਜਿੱਥੇ ਤੇ ਪੀ ਜੇ ਖਾਲੀ ਪੀਏ ਨੇ ਹਨਾ ਤੇ ਬਾਕੀ ਹੋਰ ਫੈਸਲੇ ਜਿਹੜੇ ਲੋਕ ਤਾਂ ਜੋ ਸਰਨੇ ਤੇ ਗਏ ਐਮ ਐਲ ਏ ਸਾਹਿਬ ਇਹ ਮੀਟ ਮਾਰਕੀਟ ਨੂੰ ਲੈ ਕੇ ਮੁੱਦਾ ਅੱਠਦਾ ਰਹਿੰਦਾ ਰਾਤ ਨੂੰ ਹਾਂ ਰਾਤ ਨੂੰ ਤੇ ਲੜਾਈ ਹੋਈ ਗੁੰਡਾਗਰਦੀ ਕੀਤੀ ਜਾਂ ਬਿਲਕੁਲ ਲੋਕ ਕੁਝ ਕੁ ਲੋਕਾਂ ਨੇ ਤਾਂ ਗੁੰਡਾਗਰਦੀ ਕੀਤੀ ਆ ਇਹਦੇ ਵਾਸਤੇ ਅਸੀਂ ਪਹਿਲਾਂ ਵੀ ਮੀਟਿੰਗ ਹੋਈ ਸੀਗੀ ਤੁਹਾਨੂੰ ਸਹੀ ਤੇ ਸੱਚੇ ਕਰੂੰਗੇ ਉਸ ਟਾਈਮ ਇਹ ਗੱਲ ਹੋਈ ਸੀਗੀ ਵੀ ਜਿੰਨਾ ਚਿਰ ਮੀਟ ਮਾਰਕੀਟ ਬਾਹਰ ਹੀ ਹੁੰਦੀ ਤਾਂ ਕੱਪਸ ਕੰਮ ਜਿਹੜੇ ਲੋਕ ਪਰੇ ਰਹਿੰਦੇ ਨੇ ਕੰਦ ਕੀ ਕਰ ਦਿੱਤੀ ਜਾਵੇ ਤੇ ਉਹ ਉਹ ਵੀ ਪਰਮਿਸ਼ਨ ਲੈਣ ਵਾਸਤੇ ਭੇਜੀ ਸੀਗੀ ਐਸ.ਡੀ.ਪੀ. ਸਾਹਿਬ ਨੂੰ ਕੋਸ਼ਿਸ਼ ਕਰ ਟਾਈਮ ਲੰਬਾ ਚਲੇ ਗਿਆ ਉਹ ਪਰ ਲਾਸਟ ਜਦੋਂ ਬੋਟਾ ਦੇ ਟਾਈਮ ਆ ਸਾਨੂੰ ਵੀ ਦੇਖੋ ਸਿਆਸਤ ਦੀ ਗੱਲ ਕਰੂੰਗਾ ਸਾਨੂੰ ਵੀ ਅਸੀਂ ਬੋਟਾ ਮੰਗਣ ਜਾਣਾ ਵੀ ਉਹ ਇੱਕ ਵਾਦਾ ਕੀਤਾ ਸੀਗਾ ਜਦੋਂ ਅਸੀਂ ਕਰਵਾਉਣ ਲੱਗੇ ਤਾਂ ਇੱਕ ਸਿਆਸਤ ਹੋ ਗਈ ਉਹਨਾਂ ਸਾਨੂੰ ਕਰਵਾਉਣ ਨਹੀਂ ਦਿੱਤੀ ਉਹ ਕੰਦ ਤੇ ਰਾਜਕ ਭਾਣਾ ਵਾਪਰਿਆ ਤੇ ਇੱਕ ਲੜਾਈ ਹੋਈ ਤੇ ਹੁਣ ਵੀ ਇਹੀ ਫੈਸਲਾ ਕੀਤਾ ਵੀ ਜਿੰਨਾ ਚਿਰ ਅਸੀਂ ਕੋਈ ਮੀਟ ਮਾਰਕਰ ਵਾਸਤੇ ਸਹੀ ਜਗ੍ਹਾ ਨਹੀਂ ਲੱਭ ਕੇ ਦੇ ਸਕਦੇ ਤਾਂ ਕਮ ਸੇ ਕਮ ਜਿਹੜੇ ਮਹੱਲ ਵਾਲੇ ਲੋਕ ਨੇ ਉਸ ਪਾਸੇ ਕੰਦ ਕਰਕੇ ਉਸ ਸੈ ਨੂੰ ਸਾਈਡ ਤੇ ਰੱਖਿਆ ਜਾਵੇ ਇੱਕੰਦ ਕਰੋ ਤੱਕ ਹੋਊਗੀ ਆਹ ਨਾਲ ਕੁਝ ਕਿਤੇ ਨਾ ਦੇ ਜੇ ਲੰਬਾ ਟਾਈਮ ਨਹੀਂ ਪਾਉਣੋ ਦੇਗੇ ਮੀਟ ਮਾਰਕੀਟ ਉੱਥੋਂ ਚੱਕੀ ਜਾਊਗੀ ਜਾਂ ਨਹੀਂ ਹਾਂ ਚੱਕੀ ਚੱਕੀ ਜਾਊਗੀ ਦੇਖੋ ਮੀਟ ਮਾਰਕੀਟ ਤੋਂ ਚੱਕਣਾ ਹੀ ਪੈਣੀ ਆਪਾਂ ਨੂੰ ਜਿਵੇਂ ਹੁਣ ਠੇਕੇਦਾਰ ਫੈਸਲਾ ਕਰਦਾ ਉਹ ਬਹੁਤ ਵਧੀਆ ਮੀਟ ਮਾਰਕੀਟ ਵੀ ਚੱਕ ਕੇ ਕਿਸੇ ਸਾਈਡ ਤੇ ਲੈ ਕੇ ਜਾਉਗੇ ਪਰ ਨਾਲ ਦੇ ਨਾਲ ਆਪਾਂ ਅਸੀਂ ਇਹ ਵੀ ਸੋਚਦੇ ਆਂ ਕਿ ਮੀਟ ਮਾਰਕ ਜਿੱਥੇ ਚੱਕਾਉਣੀ ਆ ਜਿਹੜੇ ਬੰਦੇ ਨੇ ਬਹੁਤ ਲੰਬੇ ਟਾਈਮ ਤੋਂ ਜਿਹੜਾ ਉਹਦਾ ਰੋਜ਼ਗਾਰ ਆ ਉਹਨੂੰ ਧਿਆਨ ਚ ਰੱਖਦੇ ਉਹਨਾਂ ਨੂੰ ਇੱਕ ਉਚਿਤ ਜਗ੍ਹਾ ਜਿਹਦੇ ਨਾਲ ਕਿਸੇ ਨੂੰ ਪਰੇਸ਼ਾਨੀ ਨਾ ਹੋਵੇ ਸ਼ ਜਦੋਂ ਵੀ ਸਾਡਾ ਸਹੀ ਮਨ ਲੋ ਸਾਨੂੰ ਉਸ ਹਿਸਾਬ ਨਾਲ ਲੱਗਦਾ ਵੀ ਇਹ ਜਗ੍ਹਾ ਸਹੀ ਆ ਉਸ ਟਾਈਮ ਚੇਂਜ ਕਰ ਦਿੱਤੀ ਜਾਊਗੀ ਪ੍ਰਧਾਨ ਜੀ ਅੱਜ ਕਮਿਊਨਿਟੀ ਸੈਟਅਪ ਦਾ ਰਹਿ ਉਹਨਾਂ ਨੇ ਵਿੱਚ ਨੰਦ ਲਈ ਨਾ ਨੀ ਪੱਥਰ ਰੱਖਿਆ ਗਿਆ ਜੀ ਠੀਕ ਹੋਊਗਾ ਬੜੀ ਖੁਸ਼ੀ ਦੀ ਗੱਲ ਆ ਜੀ ਮੈਂ ਧੰਨਵਾਦ ਕਰਦਾ ਸਭ ਤੋਂ ਪਹਿਲਾਂ ਸਾਡੇ ਹਲਕੇ ਦੀ ਜੋ ਰਹਿਨਮਾਈ ਕਰ ਰਹੇ ਨੇ ਸਤਜ ਸਰਦਾਰ ਜਗਤਾਰ ਸਿੰਘ ਜਾਲਪੁਰਾ ਜੀ ਦਾ ਸਮੂਹ ਸਾਡੇ ਕੌਂਸਲਰ ਸਾਹਿਬਾਨਾਂ ਦਾ ਕਿ ਅਸੀਂ ਜਿੰਨੇ ਅਧੂਰੇ ਕੰਮ ਪਿਛਲੇ ਕਈ ਸਾਲਾਂ ਤੋਂ ਸ਼ਹਿਰ ਦੇ ਪੇ ਸੀ ਅਸੀਂ ਉਹਨਾਂ ਨੂੰ ਪੂਰੇ ਕਰਨ ਲੱਗੇ ਆ ਇਹਦਾ ਅਸੀਂ ਜੋ ਨਵੀਕਰਨ ਕਰਨਾ ਤੋਂ ਜੋ ਅੰਦਰ ਸਮਾਨ ਚਾਹੀਦਾ ਉਹਦੀ ਲਿਸਟਾਂ ਸਾਡੇ ਕਾਉਂਸਲਰਾਂ ਨੇ ਬਣਾਈਆਂ ਆਪ ਦੇਖ ਕੇ ਅੰਦਰ ਕਿ ਕਿਹੜਾ-ਕਿਹੜਾ ਸਮਾਨ ਦੀ ਅੰਦਰ ਲੋੜ ਆ ਤੇ ਸਭ ਤੋਂ ਵੱਡੀ ਗੱਲ ਇਹ ਆ ਕਿ ਤੁਸੀਂ ਇਹਦੀ ਦੇਖਾ ਸੀ ਬਾਹਰੋਂ ਵੀ ਚੇਂਜ ਕਰਨ ਲੱਗੇ ਆ ਦਾ ਨਾਮ ਅਸੀਂ ਕਮਿਊਨਿਟੀ ਸੈਂਟਰ ਤੋਂ ਬਦਲ ਕੇ ਰਾਇਲ ਰਿਜ਼ੋਰਟ ਰੱਖਤਾ ਜੀ ਸੌਣ ਵਾਲੇ ਦਿਨਾਂ ਦੇ ਵਿੱਚ ਤੁਸੀਂ ਰਵਾਇਤੀ ਜਿਵੇਂ ਕੰਧਾਂ ਹੁੰਦੀਆਂ ਪੁਰਾਣੀਆਂ ਇੱਟਾਂ ਦੀਆਂ ਤੇ ਉਹੋ ਜਿਹੀਆਂ ਟੈਲਾ ਟੂਲਾ ਲਵਾ ਕੇ ਵੱਡਾ ਗੇਟ ਜਿਹਨੂੰ ਹਵੇਲੀ ਆਪਾਂ ਜਹਾਜ਼ ਗੇਟ ਕਹਿੰਦੇ ਸੀ ਰਾਣੀ ਸਮੇਂ ਆ ਤੁਸੀਂ ਬਣਦੇ ਦੇਖੇ ਉਹ ਜੇ ਗੇਟ ਲੱਗਣਾ ਜੀ ਸੋ ਇੱਕ ਤਰ੍ਹਾਂ ਦੀ ਇਹ ਇੱਕ ਨਵੀਂ ਸ਼ੁਰੂਆਤ ਹੋਊਗੀ ਕਿੰਨੇ ਕ ਦਾ ਪ੍ਰੋਜੈਕਟ ਆ ਜੀ 65 ਲੱਖ ਰੁਪਇਆ ਫਿਲਹਾਲ ਪਾਸ ਹੋਇਆ ਜੀ ਲੋੜ ਪਈ ਤਾਂ ਹਾਊਸ ਅਗਲਾ ਮਤਾ ਪਾ ਕੇ ਇਹ ਚ ਵਾਦਾ ਵੀ ਕਰ ਸਕਦੇ ਹਾਂ ਸਮਾਂ ਜੀ 9 ਤਰੀਕ ਦੀਆਂ ਲਾਸਟ ਬੁਕਿੰਗ ਆ ਉਸ ਤੋਂ ਬਾਅਦ ਫਿਰ ਜੰਗੀ ਪੱਦਰ ਤੇ ਕੰਮ ਚਲਾਵਾਂਗੇ ਕੁਝ ਨਗਰ ਕੌਂਸਲ ਦੇ ਟੈਕਸ ਵਗੈਰਾ ਦੀ ਤੁਸੀਂ ਅੱਜ ਗੱਲ ਕੀਤੀ ਸੀ ਜੀ ਉਹਨੂੰ ਲੈ ਕੇ ਉਹ ਅਸੀਂ ਬਹੁਤ ਜਲਦੀ ਨੋਟਿਸ ਵੀ ਕੱਢੇ ਨੇ ਕੁਝ ਲੋਕਾਂ ਨੂੰ ਕੁਝ ਦੀ ਅਸੀਂ ਲਿਸਟ ਬਣਾਈ ਆਉਣ ਵਾਲੇ ਦਿਨਾਂ ਦੇ ਵਿੱਚ ਕਿਉਂਕਿ ਗੱਲ ਇਹ ਆ ਵੀ ਸ਼ਹਿਰ ਅਸੀਂ ਚਲਾਉਣਾ ਤੇ ਜੇ ਲੋਕਾਂ ਨੇ ਸਾਨੂੰ ਜਿਹੜੀ ਜੋ ਸਰਕਾਰ ਦਾ ਸਾਡਾ ਟੈਕਸ ਬੰਦਦਾ ਜੋ ਮਿਲੀ ਭੁਗਤ ਨਾਲ ਕਈ ਇਮਾਰਤਾਂ ਬਣੀਆਂ ਨੇ ਉਹਨਾਂ ਨੂੰ ਵੀ ਨੋਟਿਸ ਕੱਢੇ ਨੇ ਸੌਣ ਵਾਲੇ ਦਿਨਾਂ ਦੇ ਵਿੱਚ ਪੀਲਾ ਪੰਜਾ ਚਲਾਉਣ ਦੀ ਵੀ ਤਿਆਰੀ ਕਰਾਂਗੇ ਕਿਤੇ ਨਾ ਕਿਤੇ ਜੀ ਸ਼ਹਿਰ ਦੇ ਵਿੱਚ ਵਿੱਚ ਬਾਹਰ ਜਿਹੜਾ ਨਾਲੀਆਂ ਤੋਂ ਬਾਹਰ ਜਾ ਕੇ ਵੀ ਉਹਨਾਂ ਦੇ ਪੌੜੀਆਂ ਤੇ ਦੁਕਾਨਦਾਰਾਂ ਨੂੰ ਬਹੁਤ ਕੱਢੇ ਹੋਰੇ ਤੇ ਜੇ ਗੱਲ ਕਰੀ ਗੱਲ ਦਾ ਚੌਂਕ ਦੇ ਵਿੱਚ 10 ਤੋਂ 15 ਫੁੱਟ ਉੱਚਾ ਥੜਾ ਬਣਾਇਆ ਹੋਇਆ ਹੈ ਜਿਹੜਾ ਬਾਹਰ ਨੂੰ ਕੱਢਿਆ ਹੋਇਆ ਇਦਾਂ ਦੇ ਜੀ ਅਸੀਂ ਫਿਲਹਾਲ ਸਾਡਾ ਮਕਸਦ ਸਿਰਫ ਸ਼ਹਿ ਛੱਡਾਂ ਨੂੰ ਥੜਿਆਂ ਦੀ ਜਿਹੜੀ ਕਾਰਵਾਈ ਆਸੀਂ ਅੱਗੇ ਜਾ ਕੇ ਕਰਾਂਗੇ ਇੱਕਦਮ ਜੇ ਹੁਣ ਤੁਹਾਨੂੰ ਗੁਜਰੇਲੇ ਦੇ ਉੱਪਰੋਂ ਚਾਹ ਪਲਾਦੀਏ ਫਿਰ ਤੁਹਾਨੂੰ ਕਹਿ ਜਾ ਮਨੂਸ਼ ਹੋਊਗਾ ਉਹ じゃ ਕੰਮ ਸੀ ਕਰਨਾ ਨਹੀਂ ਕਿਉਂਕਿ ਇਹ ਪਰਿਵਾਰ ਆ ਸ਼ਹਿਰ ਨਹੀਂ ਸਾਡਾ ਆਪਣਾ ਪਰਿਵਾਰ ਆ ਤੇਹੀ ਪਰਿਵਾਰ ਦੇ ਵਿੱਚ ਗਿਲੇ ਛਿਕਵੇ ਨੇ ਸਾਡੀ ਬੇਨਤੀ ਨਾਲ ਹੀ ਕੰਮ ਹੋ ਜਵੇ ਆਉਣ ਵਾਲੇ ਦਿਨਾਂ 'ਚ ਅਸੀਂ ਇਹਦੇ ਬਾਰੇ ਬਿਲਕੁਲ ਗੌਰ ਕਰਾਂਗੇ ਪ੍ਰਧਾਨ ਜੀ ਰਾਤ ਮੀਟ ਮਾਰਕੀਟ ਦੇ ਵਿੱਚ ਇੱਕ ਲੜਾਈ ਹੋਈ ਮੀਟ ਮਾਰਕੀਟ ਮੀਟ ਮਾਰਕੀਟ ਦਾ 3 ਵਜੇ ਦਾ ਅੱਜ ਸਮਾਂ ਰੱਖਿਆ ਜੀ ਮੈਂ ਸਮੂਹ ਕਾਉਂਸਲਰਾਂ ਨੇ ਉਹਨੂੰ ਦੇਖ ਕੇ ਉੱਥੇ ਜੋ ਅਸੀਂ ਕੁਝ ਕਰ ਸਕਦੇ ਉਹ ਵੀ ਕਰਾਂਗੇ ਕਿਉਂਕਿ ਮੈਂ ਤੁਹਾਡੇ ਚੈਨਲ ਦੇ ਥਰੂ ਦੱਸ ਦਿੰਨਾ ਕਿ ਅਸੀਂ ਅੱਜ ਇੱਕ ਮੀਟਿੰਗ ਕਰ ਰਹੇ ਹਾਂ ਦੋ ਤਿੰਨ ਦਿਨਾਂ ਤੱਕ ਮੇਰਾ ਕੱਲ ਸ਼ਨੀਵਾਰ ਦਾ ਟਾਈਮ ਰੱਖਾਂਗੇ ਜਾਂ ਪਰਸੋਂ ਹੋਪਫੁਲੀ ਜਿੰਨੀਆਂ ਰੇੜੀਆਂ ਤੁਹਾਨੂੰ ਆਹ ਰੋਡ ਤੇ ਦਿਖਦੀਆਂ ਇਹਨਾਂ ਲਈ ਅਸੀਂ ਇੱਕ ਪ੍ਰੋਪਰ ਜਗ੍ਹਾ ਸਿਲੈਕਟ ਕਰ ਲਈ ਹੈ ਜੀ ਬਿਲਕੁਲ ਸ਼ਹਿਰ ਦੇ ਵਿੱਚ ਬਾਜ਼ਾਰ ਵਾਲੀਆਂ ਵੀ ਸਾਰੀਆਂ ਰੇੜੀਆਂ ਮੈਂ ਕਹਾਂ ਜੀ ਕੋਸ਼ਿਸ਼ ਤਾਂ ਕਰਾਂਗੇ ਵੀ ਸਾਰੀ ਉਰੇ ਆ ਜਾਣ ਜਦੋਂ ਇੱਕ ਪਾਸਾ ਗੱਡੀ ਤੁਹਾਡੀ ਖੜੀ ਹੋਊਗੀ ਔਰ ਸ਼ਹਿਰ ਦੇ ਮੇਨ ਹਾਰਟ ਆਫ ਸਿਟੀ ਦੇ ਵਿੱਚ ਅਸੀਂ ਜਗ੍ਹਾ ਦਵਾਂਗੇ ਕਿਉਂਕਿ ਇਹ ਵੀ ਸਾਡੇ ਭਰਾ ਨੇ ਅਸੀਂ ਕਿਸੇ ਪ੍ਰਵਾਸੀ ਦਾ ਵਿਜਿਕ ਨਹੀਂ ਖੋਣਾ ਔਰ ਮੈਂ ਧੰਨਵਾਦ ਕਾਉਂਸਲਰਾਂ ਦਾ ਤੁਸੀਂ ਦੇਖੋ ਸਾਡੀਆਂ ਭੈਣਾਂ ਸਾਡੀਆਂ ਮਾਤਾਵਾਂ ਸਾਰੀਆਂ ਪਰਜਾਈਆਂ ਸਾਡਾ ਸਾਰਾ ਪਰਿਵਾਰ ਇਕੱਠਾ ਤੇ ਜੋ ਲਗਨ ਨਾਲ ਨਗਰ ਕਾਉਂਸਲ ਕੰਮ ਕਰ ਰਹੀ ਆ ਆਉਣ ਵਾਲੇ ਦਿਨਾਂ ਦੇ ਵਿੱਚ ਸ਼ਹਿਰ ਨੂੰ ਬਹੁਤ ਸੋਹਣਾ ਬਣਾਣਾ ਇੱਕ ਤੁਸੀਂ ਪਾਰਕਿੰਗ ਦੀ ਗੱਲ ਕੀਤੀ ਸੀ ਜੀ ਰੋਕ ਰੋਕ ਕੇ ਉਹ ਕਦੋਂ ਤੱਕ ਤੁਸੀਂ ਉਹ ਅਸੀਂ ਐਮੈਂਡਮੈਂਟ ਕਰ ਰਹੇ ਆ ਜੀ ਉਹ ਅਸੀਂ ਐਮੈਂਡਮੈਂਟ ਕਰ ਰਹੇ ਆ ਮਹਿਕਮੇ ਨੂੰ ਲਿਖ ਕੇ ਭੇਜਤਾ ਜੀ ਕਿ ਕੁਝ ਜਗ੍ਹਾ ਉਹਦੇ ਵਿੱਚ ਹਸਪੀਟਲ ਦੀ ਵੀ ਆ ਸ਼ਹਿਰ ਦੇ ਵਿੱਚ ਤੁਸੀਂ ਦੇਖ ਰਹੇ ਹੋ ਕਿ ਹੁਣ ਬਾਜ਼ਾਰ ਚ ਕਾਫੀ ਹੱਦ ਤੱਕ ਪਾਰਕਿੰਗ ਦੀ ਸਮੱਸਿਆ ਹੱਲ ਹੋ ਚੁੱਕੀ ਆ ਸੋ ਜਿਵੇਂ ਉਹਨਾਂ ਡੇੜੀ ਮਾਰਕੀਟ ਵਾਲਿਆਂ ਦੀ ਮੀ ਇਹਨਾਂ ਨੂੰ ਜਿੱਦਣ ਪ੍ਰੋਪਰ ਜਗ੍ਹਾ ਦੇ ਦਾਂਗੇ ਤਾਂ ਇਸੇ ਤਰੀਕੇ ਅਸੀਂ ਸਾਡੀ ਕੋਸ਼ਿਸ਼ ਆ ਵੀ ਪਾਰਕਿੰਗ ਉੱਥੇ ਜਿਹੜੀ ਠੇਕੇ ਦੇ ਨਾਲ ਠੇਕੇ ਤੋਂ ਅੱਗੇ ਜਾ ਕੇ ਵੈਟਰਨਰੀ ਹਸਪੀਟਲ ਦੀ ਜਗ੍ਹਾ ਪਈ ਆ ਉੱਥੇ ਪਾਰਕਿੰਗ ਬਣਾਉਣ ਦੀ ਪੂਰੀ ਕਾਰਵਾਈ ਚੱਲ ਰਹੀ ਹੈ ਜੀ ਬਿਲਕੁਲ ਜਲਦੀ ਬਣਾਵਾਂਗੇ